ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਵਿਖੇ ਸਲਾਨਾ ਇਨਾਮ ਵੰਡ ਸਮਾਗਮ ਅਤੇ ਮੈਗਾ ਪੀ.ਟੀ.ਐਮ ਦਾ ਆਯੋਜਨ ਕੀਤਾ ਗਿਆ। ਅੱਜ ਦੇ ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਨਗਰ ਪੰਚਾਇਤ ਪ੍ਰਧਾਨ ਵੀਨਾ ਰਾਣੀ ਅਤੇ ਸਮੂਹ ਐਮਸੀ ਸਾਹਿਬਾਨਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਪਹੁੰਚੇ ਹੋਏ ਬੱਚਿਆਂ, ਉਹਨਾਂ ਦੇ ਮਾਪਿਆਂ ਅਤੇ ਪਤਵੰਤੇ ਸੱਜਣਾਂ ਨੂੰ ਸੰਬੋਧਨ ਕਰਦੇ ਹੋਏ ਸਕੂਲ ਪ੍ਰਿੰਸੀਪਲ ਮੈਡਮ ਪ੍ਰਭਜੀਤ ਕੌਰ ਨੇ ਕਿਹਾ ਕਿ ਸਕੂਲ ਆਫ ਐਮੀਨੈਂਸ ਵਿੱਚ ਬੱਚਿਆਂ ਨੂੰ ਆਧੁਨਿਕ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਇਸ ਮੌਕੇ ਤੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ। ਉਹਨਾਂ ਹੋਰ ਕੀ ਕਿਹਾ ਅਤੇ ਕਿਵੇਂ ਦਾ ਰਿਹਾ ਇਹ ਅੱਜ ਦਾ ਪ੍ਰੋਗਰਾਮ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। Thank you.
ਸਤਰਾਂ ਤੋਂ ਅਗਲਾ ਜਿਹੜਾ ਪ੍ਰੋਗਰਾਮ ਨੂੰ ਅਸੀਂ ਅੱਗੇ ਲੈ ਕੇ ਜਾਂਦੇ ਹਾਂ। ਹੁਣ ਅਸੀਂ ਜਿੰਨੇ ਵੀ ਜਿਹੜੇ ਸਾਡੇ ਵਿਦਿਆਰਥੀ 2024-25 ਦੇ ਦੌਰਾਨ ਕੋ ਕਰਿਕੂਲਰ ਐਕਟੀਵਿਟੀਜ਼, ਸਪੋਰਟਸ ਜਾਂ ਸਾਡੇ ਜ਼ਿਲ੍ਹਾ ਪੱਧਰ ਤੇ ਜਿੰਨੀਆਂ ਵੀ ਸਾਡੇ ਇਵੈਂਟਸ ਹੁੰਦੇ ਨੇ, ਚਾਹੇ ਉਹ ਕੁਇਜ਼ ਕੰਪੀਟੀਸ਼ਨ ਹੋਵੇ, ਚਾਹੇ ਉਹ ਗੈਰ ਵਿੱਦਿਅਕ ਹੋਣ, ਤਾਂ ਉਹਨਾਂ ਦੇ ਵਿੱਚ ਸਾਡੇ ਬੱਚੇ ਜਿਹੜੇ ਫਸਟ, ਸੈਕੰਡ, ਥਰਡ ਜਾਂ ਜਿਨ੍ਹਾਂ ਨੇ ਬੱਚਿਆਂ ਵਨ ਬਾਈ ਵਨ ਬੱਚਿਆਂ ਦੇ ਨਾਮ ਲੈ ਕੇ ਬੁਲਾਵਾਂਗੇ, ਤਾਂ ਉਹ ਪਲੀਜ਼ ਸਟੇਜ ਦੇ ਉੱਪਰ ਜਲਦੀ ਤੋਂ ਜਲਦੀ ਬੱਚੇ ਆ ਜਾਣ ਹੁਣ।
ਅੱਧ ਰਿੜਕੇ ਦਾ ਛੰਨਾ ਜਿਹੜੇ ਮੂੰਹ ਨੂੰ ਲਾਉਂਦੇ ਨੇ, ਥਾਪੀ ਮਾਰ ਹਾਣੀਆਂ 'ਚ ਉਹੀ ਕੌਡੀ ਪਾਉਂਦੇ ਨੇ। ਖਾਧੇ ਨੇ ਬਦਾਮ ਜਿਹਨੇ ਮੰਗਲਾ, ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਜੋ ਵੀ ਮੇਰੇ ਵਿਹੜੇ ਆਇਆ, ਬਦਲ ਗਈਆਂ ਤਕਦੀਰਾਂ। ਪੱਥਰ ਤੋਂ ਮੈਂ ਬੁੱਤ ਤਰਾਸ਼ੇ, ਰੰਗਾਂ ਤੋਂ ਤਸਵੀਰਾਂ। ਭਾਂਡਾ ਸਭ ਦਾ ਓਨਾ ਭਰਿਆ, ਜਿੰਨਾ ਸੀ ਕੋਈ ਖਾਲੀ। ਭਾਂਡਾ ਸਭ ਦਾ ਓਨਾ ਭਰਿਆ, ਜਿੰਨਾ ਸੀ ਕੋਈ ਖਾਲੀ। ਮਿਹਨਤ ਸੋਡੀ ਰਹਿਮਤ ਮੇਰੀ, ਬਦਲੀਆਂ ਇੰਜ ਲਕੀਰਾਂ। ਜੋ ਵੀ ਮੇਰੇ ਵਿਹੜੇ ਆਏ, ਲੈ ਗਏ ਗਿਆਨ ਖਜ਼ਾਨਾ। ਆਲਸ ਵਾਲੇ ਖਾਲੀ ਰਹਿ ਗਏ, ਲੱਭ ਕੇ ਨਵਾਂ ਬਹਾਨਾ। ਗੁਰੂ ਜਨਾਂ ਦੀ ਉਂਗਲ ਫੜ ਕੇ ਚਾਨਣ ਜਿਨ੍ਹਾਂ ਫੜਿਆ, ਉੱਚਾ ਰੁਤਬਾ ਸੁੱਚੀ ਮਿਹਨਤ, ਸਿਜਦਾ ਹੋਇਆ ਜ਼ਮਾਨਾ, ਸਿਜਦਾ ਹੋਇਆ ਜ਼ਮਾਨਾ।
ਮੈਡਮ, ਅੱਜ ਜਿਹੜੀ ਇਹ ਮੈਗਾ ਪੀ.ਟੀ.ਐਮ ਚੱਲ ਰਹੀ ਹੈ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅੱਜ ਡਿਪਾਰਟਮੈਂਟ ਵੱਲੋਂ 29 ਮਾਰਚ ਨੂੰ ਮੈਗਾ ਪੀ.ਟੀ.ਐਮ ਹੈ, ਜਿਹਦੇ ਵਿੱਚ ਪੂਰੇ ਸਾਲ ਦਾ ਬੱਚਿਆਂ ਦਾ ਜਿਹੜਾ ਰਿਜ਼ਲਟ ਦਿੱਤਾ ਜਾਣਾ ਹੈ। ਐਜੂਕੇਸ਼ਨਲ ਹੀ ਨਹੀਂ, ਉਹਦੇ ਤੋਂ ਇਲਾਵਾ ਕੋ ਕਰਿਕੂਲਰ ਐਕਟੀਵਿਟੀ, ਸਪੋਰਟਸ 'ਚ ਬੱਚਿਆਂ ਨੇ ਜੋ ਵੀ ਅਚੀਵਮੈਂਟਸ ਕੀਤੀਆਂ, ਉਹ ਪੇਰੈਂਟਸ ਨਾਲ ਡਿਸਕਸ ਕੀਤੀਆਂ ਜਾਣੀਆਂ। ਸੋ ਅਸੀਂ ਅੱਜ ਐਨੂਅਲ ਫੰਕਸ਼ਨ ਵੀ ਨਾਲ ਰੱਖ ਲਿਆ, ਕਿਉਂਕਿ ਪੇਰੈਂਟਸ ਨੂੰ ਤਾਂ ਬੁਲਾਉਣਾ ਹੀ ਸੀਗਾ, ਰਿਜ਼ਲਟ ਵੀ ਦੇਣਾ ਹੀ ਸੀਗਾ, ਤਾਂ ਅਸੀਂ ਐਨੂਅਲ ਫੰਕਸ਼ਨ ਕਰ ਲਿਆ ਨਾਲ। ਤੇ ਸਾਰੇ ਹੀ ਜਿਹੜੇ ਹੈਗੇ ਆ ਨਗਰ ਦੇ ਮੋਤਬਰ ਸੱਜਣ ਹੈਗੇ ਆ, ਨਗਰ ਪੰਚਾਇਤ ਆ, ਰਿਪੋਰਟਰਸ ਆ ਤੇ ਸਾਰੇ ਹੀ ਮਾਪੇ ਸਾਹਿਬਾਨ ਨੂੰ ਇੱਥੇ ਸੱਦਾ ਦਿੱਤਾ ਹੈ, ਤਾਂ ਕਿ ਬੱਚਿਆਂ ਦੀਆਂ ਜੋ ਅਚੀਵਮੈਂਟ ਆ, ਸਕੂਲ ਦੀਆਂ ਜੋ ਅਚੀਵਮੈਂਟ ਆ, ਉਹਨਾਂ ਨੇ ਪੂਰੇ ਸਾਲ 'ਚ ਜੋ ਵੀ ਅਚੀਵ ਕੀਤਾ, ਉਹ ਪੂਰੇ ਪੇਰੈਂਟਸ ਦੇ ਸਾਹਮਣੇ ਜਾਂ ਪੂਰੇ ਸਮਾਜ ਦੇ ਸਾਹਮਣੇ ਉਹ ਆਉਣਾ ਚਾਹੀਦਾ ਵੀ ਆਪਾਂ ਕੀ ਕੁਛ ਅਚੀਵ ਕੀਤਾ। ਇਸ ਲਈ ਇਹ ਜਿਹੜਾ ਹੈਗਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ।
ਮੈਡਮ, ਓਵਰਆਲ ਜਿਹੜਾ ਸਕੂਲ ਦਾ ਰਿਜ਼ਲਟ ਰਿਹਾ ਜੀ, ਉਹਦੇ ਬਾਰੇ ਕੀ ਦੇਖਦੇ ਹੋ ਤੁਸੀਂ?
ਓਵਰਆਲ ਰਿਜ਼ਲਟ ਸਾਡਾ ਅੱਛਾ ਰਿਹਾ ਏ। ਸਿਰਫ ਕੁਝ ਬੱਚੇ ਹੈਗੇ ਆ, ਪੰਜ ਸੱਤ ਬੱਚੇ ਜਿਹੜੇ ਕਦੀ ਵੀ ਸਕੂਲ ਨਹੀਂ ਆਏ, ਕਹਿ ਸਕਦੇ ਆਪਾਂ ਕਿਸੇ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ ਜਾਂ ਕਿਸੇ ਵੀ ਕਾਰਨ ਕਰਕੇ। ਅਦਰਵਾਈਜ਼ ਸਾਰਿਆਂ ਦਾ ਰਿਜ਼ਲਟ ਆ ਜਿਹੜਾ ਅੱਛਾ ਹੈ, ਸਾਰੇ ਬੱਚੇ ਹੀ ਪ੍ਰਮੋਟ ਹੋਏ ਅਗਲੀਆਂ ਕਲਾਸਿਸ ਦੇ ਵਿੱਚ।
ਮੈਮ, ਇਹ ਸਕੂਲ ਜਿਹੜਾ ਸਕੂਲ ਆਫ ਐਮੀਨੈਂਸ ਦੇ ਨਾਮ ਤੇ ਤੁਸੀਂ ਅੱਜ ਜਿਹੜਾ ਮੈਗਾ ਪੀਟੀਐਮ ਕਰਾ ਰਹੇ ਹੋ, ਔਰ ਇੱਥੇ ਹਾਲੇ ਤੱਕ ਸਕੂਲ ਦੀ ਜਿਹੜੀ ਬਿਲਡਿੰਗ ਹੈ ਜਾਂ ਇਨਫਰਾਸਟ੍ਰਕਚਰ ਜੇ ਆਪਾਂ ਕਹਿ ਲਈਏ ਸਕੂਲ ਆਫ ਐਮੀਨੈਂਸ ਦਾ, ਉਹ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਕੂਲ ਦੇ ਵਿੱਚ ਸਟਾਫ ਤਾਂ ਦੇਖੋ ਜੀ ਪੂਰਾ ਏ, ਮਾਸਟਰ ਕੇਡਰ ਪੂਰਾ ਏ, ਸਾਇੰਸ ਦੇ ਲੈਕਚਰਰ ਪੂਰੇ ਆ, ਆਰਟਸ ਦੇ ਜਿਹੜੇ ਲੈਕਚਰਰਸ ਆ ਉਹਨਾਂ ਦੀ ਸ਼ਾਰਟੇਜ ਹੈਗੀ ਆ ਅਤੇ ਦੂਸਰਾ ਕਲਾਸਰੂਮ ਦੀ ਕਮੀ ਹੈਗੀ ਆ। ਪਰ ਇਹ ਜਿਹੜੀ ਬਿਲਡਿੰਗ ਪਿੱਛੇ ਜੇ ਅਨਸੇਫ 1.5-2 ਸਾਲ ਪਹਿਲਾਂ ਕੀਤੀ ਗਈ ਆ, ਉਹਨੂੰ ਹੁਣ ਡਿਸਮੈਂਟਲ ਕਰਨ ਦੀ ਸਾਡੇ ਕੋਲ ਮਨਜ਼ੂਰੀ ਆ ਗਈ ਆ। ਤਾਂ ਉਹ ਹੁਣ ਬਸ ਇਹ ਫੰਕਸ਼ਨ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹਦੀ ਕਾਰਵਾਈ ਸਟਾਰਟ ਕਰਕੇ ਬਿਲਡਿੰਗ ਆ ਜਿਹੜੀ ਡਿਸਮੈਂਟਲ ਕਰ ਦਿੱਤੀ ਜਾਊਗੀ।
ਮੈਮ, ਟੀਚਰਸ ਤੋਂ ਇਲਾਵਾ ਜਿਹੜਾ ਸਕੂਲ ਆਫ ਐਮੀਨੈਂਸ ਦੇ ਵਿੱਚ ਸਰਕਾਰ ਵੱਲੋਂ ਦੱਸਿਆ ਗਿਆ ਸੀ ਵੀ ਖੇਡਾਂ ਦੇ ਲਈ ਸਪੈਸ਼ਲੀ ਕੋਚ ਔਰ ਖੇਡ ਮੈਦਾਨ ਜਿਹੜੇ ਉਹ ਵੀ ਹੋਣੇ ਜ਼ਰੂਰੀ ਹਨ, ਕੀ ਉਹ ਤੁਹਾਡੇ ਕੋਲ ਇੱਥੇ ਹੈ ਅਵੇਲੇਬਲ?
ਕਰਾਟੇ ਦੇ ਕੋਚ, ਕਰਾਟੇ ਦੀ ਟ੍ਰੇਨਿੰਗ ਲਈ ਸਾਨੂੰ ਸਪੈਸ਼ਲ ਗ੍ਰਾਂਟ ਆਉਂਦੀ ਹੈ ਗਰਲਜ਼ ਵਾਸਤੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ।
ਸਾਰੀਆਂ ਗਰਲਜ਼ ਜਿਹੜੀਆਂ 9ਵੀਂ ਤੋਂ ਲੈ ਕੇ 12ਵੀਂ ਤੱਕ ਆ, ਕਰਾਟੇ ਦਾ ਕੋਚ ਜਿਹੜਾ ਹੈਗਾ ਹੈ ਉਹਨੂੰ ਮਤਲਬ ਆਪਾਂ ਪੇਮੈਂਟ ਡਿਪਾਰਟਮੈਂਟ ਹੀ ਕਰਦਾ ਹੈ। ਤਾਂ ਖੇਡਾਂ ਦੇ ਮੈਦਾਨ ਦੇ ਵਿੱਚ ਸਾਡੇ ਕੋਲੇ ਜਿਹੜੇ ਬਾਹਰ ਬਣੇ ਹੋਏ ਆ ਗਰਾਊਂਡ ਉਹੀ ਆ। ਫਿਲਹਾਲ ਇੱਕ ਸਾਡੇ ਕੋਲੇ ਬੈਡਮਿੰਟਨ ਅਤੇ ਲੋਨ ਟੈਨਿਸ ਦਾ ਜਿਹੜਾ ਗਰਾਊਂਡ ਆ ਉਹ ਆਇਆ ਸੀਗਾ, ਪਰ ਉਹ ਆਪਣੇ ਕੋਲੇ ਕਿਉਂਕਿ ਜਗ੍ਹਾ ਦੀ ਕਮੀ ਆ, ਸਕੂਲ ਦੇ ਵਿੱਚ ਜਗ੍ਹਾ ਹੀ ਨਹੀਂ ਹੈਗੀ ਬਣਨ ਲਈ, ਸੋ ਉਹ ਇੱਥੇ ਨਹੀਂ ਬਣ ਸਕਿਆ ਗਾ। ਤਾਂ ਹੋਰ ਬੱਚਿਆਂ ਨੂੰ ਯੂਨੀਫਾਰਮਸ ਆਈਆਂ ਏ, ਸਪੋਰਟਸ ਦੀਆਂ ਕਿੱਟਸ ਆਉਂਦੀਆਂ ਸਾਡੇ ਕੋਲੇ, ਇਹ ਚੀਜ਼ਾਂ ਜਿਹੜੀਆਂ ਜਾਂ ਖੇਡਾਂ ਦਾ ਜੋ ਵੀ ਸਮਾਨ ਆਪਣੇ ਕੋਲੇ ਗ੍ਰਾਂਟ ਆਉਂਦੀ ਆ, ਡਿਪਾਰਟਮੈਂਟ ਵੱਲੋਂ ਦਿੱਤੀ ਜਾਂਦੀ ਹੈ, ਜੋ ਵੀ ਸਮਾਨ ਆਪਾਂ ਨੂੰ ਚਾਹੀਦਾ ਹੁੰਦਾ ਉਹ ਆਪਾਂ ਖਰੀਦ ਸਕਦੇ ਹਾਂ।
ਮੈਡਮ, ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਹੜੇ ਟੀਚਰ ਪੇਰੈਂਟਸ ਆਏ ਨੇ ਬੱਚਿਆਂ ਦਾ, ਉਹਨਾਂ ਦਾ ਕੀ ਰੁਝਾਨ ਦੇਖਣ ਨੂੰ ਮਿਲਿਆ ਜੀ?
ਪੇਰੈਂਟਸ ਮੈਂ ਹਰ PTM 'ਤੇ ਦੇਖਦੀ ਹਾਂ, ਪੇਰੈਂਟਸ ਸਾਡੇ ਕੋਲੇ ਤਕਰੀਬਨ 60-70% ਪੇਰੈਂਟਸ ਆਉਂਦੇ ਆ। ਤਾਂ ਪੇਰੈਂਟਸ ਨੂੰ ਕਿਉਰਿਓਸਿਟੀ ਹੁੰਦੀ ਆ ਕਿ ਉਹਨਾਂ ਦੇ ਬੱਚੇ ਦਾ ਕੀ ਰਿਜ਼ਲਟ ਆਇਆ ਹੈ, ਤਾਂ ਸਾਨੂੰ ਵੀ ਖੁਸ਼ੀ ਹੁੰਦੀ ਆ, ਕਿਉਂਕਿ ਅਗਰ ਪੇਰੈਂਟਸ ਹੀ ਨਹੀਂ ਆਉਣਗੇ ਤਾਂ ਫਿਰ ਆਪਣਾ ਪ੍ਰੋਗਰਾਮ ਸਕਸੈਸਫੁਲ ਨਹੀਂ ਹੋ ਸਕਦਾ। ਸੋ ਪੇਰੈਂਟਸ ਬੱਚਿਆਂ ਦੇ ਕਾਫੀ ਇੰਟਰਸਟ ਲੈਂਦੇ ਆ, ਉਹਨਾਂ ਦੇ ਕਰਕੇ ਹੀ ਜਿਹੜੇ ਸਾਡੇ ਇਹ PTMs ਵਾਲੇ ਫੰਕਸ਼ਨਸ ਹੁੰਦੇ ਆ ਉਹ ਸਕਸੈਸਫੁਲ ਹੁੰਦੇ ਆ।
ਮੈਮ, ਕੁੱਲ ਮਿਲਾ ਕੇ ਇਹ ਜਿਹੜੇ ਪ੍ਰੋਗਰਾਮ ਰੱਖੇ ਜਾਂਦੇ, ਇਹਨਾਂ ਦਾ ਮੇਨ ਮਕਸਦ ਹੁੰਦਾ ਹੈ ਸਕੂਲ ਦੇ ਵਿੱਚ ਬੱਚਿਆਂ ਦੀ ਸਟਰੈਂਥ ਦਾ ਵਧਾਉਣਾ, ਐਡਮਿਸ਼ਨ ਵਧਾਉਣਾ। ਤੇ ਕੀ ਦੇਖਦੇ ਹੋਗੇ ਤੁਹਾਨੂੰ ਇਹਨਾਂ ਪ੍ਰੋਗਰਾਮ ਦੇ ਰਾਹੀਂ ਕੋਈ ਇਸ ਤਰ੍ਹਾਂ ਦਾ ਫਾਇਦਾ ਹੁੰਦਾ ਜੀ?
ਬਿਲਕੁਲ ਹੁੰਦਾ ਸਰ। ਪਿਛਲੇ 5-6 ਸਾਲਾਂ ਤੋਂ ਸਟਰੈਂਥ ਸਕੂਲ ਦੀ 6-7% ਹਰ ਸਾਲ ਸਟਰੈਂਥ ਜਿਹੜੀ ਉਹ ਵੱਧ ਰਹੀ ਆ। ਪਿਛਲੇ ਸਾਲ ਜੇ ਮੈਂ ਦੇਖਾਂ ਤਾਂ 950 ਸੀ, ਇਸ ਵਾਰ ਸਾਡੇ ਕੋਲੇ 1106 ਸਟੂਡੈਂਟ ਹੋ ਗਏ ਸੀ ਇਸ ਸੈਸ਼ਨ 'ਚ। ਇਹ ਮਤਲਬ ਕੰਟੀਨਿਊਸ ਚੱਲ ਰਿਹਾ ਇਹ। ਤਾਂ ਇਹਨਾਂ ਪ੍ਰੋਗਰਾਮਸ ਦੇ ਨਾਲ ਪੇਰੈਂਟਸ ਨੂੰ ਘਰੇ ਬੈਠਿਆਂ ਕਈ ਵਾਰੀ ਨਹੀਂ ਪਤਾ ਚੱਲਦਾ, ਪਰ ਜਦੋਂ PTM 'ਤੇ ਆਉਂਦੇ ਆ ਤਾਂ ਉਹਨਾਂ ਨੂੰ ਪਤਾ ਚੱਲਦਾ ਕਿ ਸਕੂਲ ਦੇ ਵਿੱਚ ਕੀ ਕੀ ਫੈਸਿਲਿਟੀਜ਼ ਮਿਲ ਰਹੀਆਂ, ਤਾਂ ਉਹ ਆਪਦੇ ਆਂਢ ਗੁਆਂਢ ਦੇ ਵਿੱਚ ਜਾਂ ਆਪਦੇ ਹੋਰ ਜਿਹੜੇ ਹੈਗੇ ਆ ਰਿਲੇਟਿਵਸ, ਦੋਸਤ ਮਿੱਤਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਿਹਦੇ ਕਰਕੇ ਸਕੂਲ ਦੀ ਸਟਰੈਂਥ ਸਾਡੀ ਇਨਕਰੀਜ਼ ਹੁੰਦੀ ਆ।
ਮੈਡਮ, ਤੁਸੀਂ ਬੱਚਿਆਂ ਨੂੰ, ਜਿਹੜੇ ਨਵੇਂ ਬੱਚੇ ਇੱਥੇ ਆਉਣਾ ਚਾਹੁੰਦੇ ਆ, ਉਹਨਾਂ ਦੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਕਿਵੇਂ ਸ਼ਿਓਰਟੀ ਦੇ ਸਕਦੇ ਹੋ ਵੀ ਉਹਨਾਂ ਨੂੰ ਇੱਥੇ ਵਧੀਆ ਐਜੂਕੇਸ਼ਨ ਮਿਲੇਗੀ, ਜਿਹੜੇ ਸਕੂਲਾਂ 'ਚੋਂ ਪਹਿਲਾਂ ਪੜ੍ਹਦੇ ਆ ਉਹਨਾਂ ਦੀ ਜਗ੍ਹਾ 'ਤੇ ਇਹਨਾਂ ਨੂੰ ਇੱਥੇ ਆ ਕੇ ਵਧੀਆ ਐਟਮੋਸਫੇਅਰ ਮਿਲੇਗਾ? ਇਸ ਚੀਜ਼ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੀ ਐਨਰੋਲਮੈਂਟ ਡਰਾਈਵ ਆ ਜਿਹੜੀ ਸਟਾਰਟ ਹੋ ਚੁੱਕੀ ਆ ਮਹਿਕਮੇ ਵੱਲੋਂ। ਮੈਂ ਤਾਂ ਐਨਰੋਲਮੈਂਟ ਡਰਾਈਵ ਜਨਵਰੀ 'ਚ ਸਟਾਰਟ ਕਰਤੀ ਸੀ, ਜਦੋਂ ਪ੍ਰੀ ਬੋਰਡ ਦੇ ਪੇਪਰ ਚੱਲਦੇ ਸੀ। ਉਦੋਂ ਹੀ ਜਿਹੜੇ ਕਲਾਸ ਇੰਚਾਰਜ ਆ, ਉਹ ਆਪਦੇ ਬੱਚਿਆਂ ਤੋਂ ਪਤਾ ਲਵਾਉਂਦੇ ਸੀਗੇ ਕਿ ਉਹਨਾਂ ਦੇ ਆਂਢ ਗੁਆਂਢ 'ਚ ਬੱਚੇ ਕਿਹੜੇ ਸਕੂਲਾਂ 'ਚ ਜਾ ਰਹੇ ਆ। ਅਸੀਂ ਉਹਨਾਂ ਦੇ ਪੇਰੈਂਟਸ ਨੂੰ ਕੰਟੈਕਟ ਕੀਤਾ। ਅਸੀਂ ਪੇਰੈਂਟਸ ਨੂੰ ਇਹ ਕਹਿੰਦੇ ਹਾਂ ਸਭ ਤੋਂ ਪਹਿਲਾਂ ਕਿ ਆਪਦੇ ਬੱਚੇ ਨੂੰ ਇੱਥੇ ਭੇਜਣ ਤੋਂ ਪਹਿਲਾਂ ਸਾਡਾ ਸਕੂਲ ਵਿਜ਼ਿਟ ਕਰੋ। ਜੋ ਵੀ ਸਾਡੀਆਂ ਫੈਸਿਲਿਟੀਜ਼ ਆ, CCTV ਲੱਗੇ ਹੋਏ ਆ, ਸਿਕਿਉਰਿਟੀ ਗਾਰਡ ਹੈਗੇ ਆ ਬੱਚਿਆਂ ਦੀ ਸੇਫਟੀ ਲਈ, ਜਾਂ ਪ੍ਰੋਜੈਕਟਰ ਲੱਗੇ ਹੋਏ ਆ, ਲੈਬ ਸਾਡੀਆਂ ਹੈਗੀਆਂ, ਸਟਾਫ ਜਿਹੜਾ ਹੈਗਾ, ਉਹ ਸਾਰੀਆਂ ਚੀਜ਼ਾਂ ਅਸੀਂ ਪੇਰੈਂਟਸ ਨੂੰ ਇੱਥੇ ਆਏ ਨੂੰ ਦਿਖਾਉਂਦੇ ਆ। ਉਹਦੇ ਤੋਂ ਬਾਅਦ ਹੀ ਪੇਰੈਂਟਸ ਸੈਟਿਸਫਾਈਡ ਹੁੰਦੇ ਆ, ਫਿਰ ਹੀ ਉਹ ਆਪਦੇ ਬੱਚੇ ਨੂੰ ਇੱਥੇ ਲਾਉਂਦੇ। ਤੇ ਇੰਨਾ ਅਸੀਂ ਪੇਰੈਂਟਸ ਨੂੰ ਸ਼ੋਰਟੀ ਦਿੰਦੇ ਆ ਕਿ ਇੱਕ ਵਾਰ ਜਦੋਂ ਉਹਨਾਂ ਦਾ ਬੱਚਾ ਕਿਸੇ ਵੀ ਸਕੂਲ ਤੋਂ ਇੱਥੇ ਆ ਜਾਊਗਾ ਤਾਂ ਇਹ ਸਕੂਲ ਛੱਡ ਕੇ ਨਹੀਂ ਉਹ ਵਾਪਸ ਜਾਊਗਾ। ਇਹ ਚੀਜ਼ ਦੀ ਸਾਨੂੰ ਆਪਣੇ ਆਪ ਤੇ ਕੌਨਫੀਡੈਂਸ ਹੈ।
ਸਕੂਲ ਆਫ ਐਮੀਨੈਂਸ ਦਾ ਸਾਲਾਨਾ ਰਿਜ਼ਲਟ ਡਿਕਲੇਅਰ ਕਰਨਾ ਸੀ, ਜਿਸ ਦੇ ਵਿੱਚ ਸਾਰੀ ਨਗਰ ਪੰਚਾਇਤ ਸਰਦੂਲਗੜ੍ਹ ਅਤੇ ਸ਼ਹਿਰ ਦੇ ਹੋਰ ਪਤਵੰਤੇ ਸੱਜਣਾਂ ਨੂੰ ਸੱਦਿਆ ਗਿਆ। ਇਹਦੇ ਵਿੱਚ ਪੇਰੈਂਟਸ ਵੀ ਸੀ ਬੱਚਿਆਂ ਦੇ, ਤੇ ਉਹ ਇੱਕ ਮੀਟਿੰਗ ਵੀ ਸੀ ਅਤੇ ਇਨਾਮ ਵੰਡ ਸਮਾਰੋਹ ਸੀ।
ਜਿਹੜਾ ਇਹ ਸਕੂਲ ਆਫ ਐਮੀਨੈਂਸ ਦਾ ਅੱਜ ਇਹ ਪ੍ਰੋਗਰਾਮ ਹੋਇਆ, ਅਧਿਆਪਕਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਇਸ ਨੂੰ ਇੱਕ ਵਧੀਆ ਤਰੀਕੇ ਨਾਲ ਬਣਾਉਣ ਦੀ, ਪਰ ਕਿਤੇ ਨਾ ਕਿਤੇ ਸਰਕਾਰ ਵੱਲੋਂ ਹਜੇ ਤੱਕ ਇਸ ਸਕੂਲ ਆਫ ਐਮੀਨੈਂਸ the building ਦੀ ਉਸਾਰੀ ਨਹੀਂ ਕੀਤੀ ਗਈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹਦੀ ਬਿਲਡਿੰਗ ਦੀ ਜੋ ਉਸਾਰੀ ਦਾ ਰੁਪਈਆ ਆ ਗਿਆ ਸੀ ਸਰਦੂਲਗੜ੍ਹ ਦੇ ਵਿੱਚ, ਪਰ ਕੁਝ ਕਾਰਨਾਂ ਕਰਕੇ ਉਦੋਂ ਨਗਰ ਪੰਚਾਇਤ ਹੋਂਦ ਵਿੱਚ ਹੈ ਨਹੀਂ ਸੀ ਤੇ ਉਹ ਰੁਪਈਆ ਆਇਆ ਵਾਪਸ ਵਗ ਗਿਆ। ਸੋ ਅਸੀਂ ਹੁਣ ਕੋਸ਼ਿਸ਼ ਕਰਾਂਗੇ ਵੀ ਉਹ ਰੁਪਈਆ ਅਸੀਂ ਲਿਆਂਦਾ ਜਾਵੇ ਅਤੇ ਇਹਦੀ ਬਿਲਡਿੰਗ ਬਣਾਈ ਜਾਵੇ।
ਤੁਸੀਂ ਕੀ ਆਸ਼ਵਾਸਨ ਦੇ ਸਕਦੇ ਹੋ ਜੀ, ਕਿਉਂਕਿ ਜਿਹੜੇ ਬੱਚੇ ਇੱਥੇ ਨਵੀਂ ਐਡਮਿਸ਼ਨ ਲੈਣਾ ਚਾਹੁੰਦੇ ਆ, ਉਹ ਵੀ ਕੁਛ ਹੱਦ ਤੱਕ ਇਨਫਰਾਸਟ੍ਰਕਚਰ ਨੂੰ ਦੇਖ ਕੇ ਸੋਚਦੇ ਨੇ ਵੀ ਇੱਥੇ ਕਮੀਆਂ ਜਿਹੜੀਆਂ ਹੈਗੀਆਂ ਕਦੋਂ ਤੱਕ ਪੂਰੀਆਂ ਹੋ ਜਾਣਗੀਆਂ?
ਨਹੀਂ, ਜਿਵੇਂ ਕਿ ਮੈਡਮ ਪ੍ਰਿੰਸੀਪਲ ਨੇ ਦੱਸਿਆ ਵੀ ਪਿਛਲੇ ਸਾਲ ਨਾਲੋਂ ਲਗਭਗ 100 ਬੱਚੇ ਨੇ ਐਡਮਿਸ਼ਨ ਵੱਧ ਲੈਤਾ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਇੱਥੇ ਬਿਲਡਿੰਗ ਹੋਰ ਬਣਾਈ ਜਾਵੇ ਤੇ ਬੱਚੇ ਹੋਰ ਐਡਮਿਸ਼ਨ ਲੈਣਗੇ, ਇਹਦੀ ਸਟਰੈਂਥ ਜ਼ਿਆਦਾ ਹੋ ਜਾਏਗੀ।
ਜਦੋਂ
ਇੱਥੇ ਲੱਗੀ ਹੈ। ਇਸ ਤੋਂ ਇੱਕ ਗੱਲ ਤਾਂ ਸਾਫ਼ ਹੁੰਦੀ ਹੈ ਕਿ ਜੋ ਸਾਡੇ ਸਕੂਲ ਦਾ ਸਟਾਫ ਹੈ, ਬਹੁਤ ਹੀ ਜ਼ਿਆਦਾ ਨਿਰਪੱਖ ਹੈ ਤੇ ਇੱਕ ਚੰਗੀ ਸੋਚ ਲੈ ਕੇ ਚੱਲਣ ਵਾਲਾ ਹੈ। ਜਿਹੜਾ ਕੋਈ ਆਏ, ਸਰਕਾਰੀ 10 ਰੁਪਏ ਵੀ ਸਹੀ ਜਗ੍ਹਾ ਤੇ ਲਾਉਂਦੇ ਨੇ। ਨਾਲ ਹੀ ਸਾਡੇ ਡੀਪੀ ਸਾਹਿਬ ਇਹ ਗੱਲ ਦੱਸਦੇ ਸੀ ਕਿ ਪਿਛਲੇ 1 ਸਾਲ ਦੇ ਵਿੱਚ ਖੇਡਾਂ ਦੇ ਪੱਧਰ ਦੇ ਵਿੱਚ ਸਾਡੇ ਸਰਦੂਲਗੜ੍ਹ ਦੇ ਜੋ ਬੱਚੇ ਹੈ, ਇਹਨਾਂ ਨੇ ਜ਼ਿਲ੍ਹਾ ਪੱਧਰ ਤੋਂ ਵੀ ਉੱਪਰ ਉੱਠ ਕੇ ਪੰਜਾਬ ਲੈਵਲ ਤੱਕ ਦੀਆਂ 93 ਪੋਜੀਸ਼ਨਾਂ ਹਾਸਲ ਕੀਤੀਆਂ, ਜੋ ਕਿ ਇੱਕ ਬਹੁਤ ਮਾਣ ਵਾਲੀ ਗੱਲ ਹੈ।
ਮੈਡਮ ਪਰਮਜੀਤ ਕੌਰ, ਪ੍ਰਿੰਸੀਪਲ ਸਕੂਲ, ਅਤੇ ਮੇਰੇ ਵੱਡੇ ਭਾਈ ਦਰਸ਼ਨ ਗਰਗ ਜੀ ਅਤੇ ਨਗਰ ਪੰਚਾਇਤ ਦੀ ਪ੍ਰਧਾਨ ਮੇਰੀ ਲਾਈਫ ਕਹਿ ਲਓ ਵੀਨਾ ਤੇ ਮੇਰੀ ਨੂੰਹ ਰਿਤੂ ਤੇ ਇੱਥੇ ਸਮੂਹ ਸਟਾਫ ਤੇ ਮੇਰੇ ਪੱਤਰਕਾਰ ਵੀਰ ਸਾਡੇ ਸਾਰੇ ਇੱਥੇ ਬੈਠੇ ਆ ਤੇ ਸਾਡੇ ਐਮਸੀ ਸਾਹਿਬਾਨ, ਇਹ ਸਾਰੇ ਯੰਗ ਹੈ। ਇਹ ਐਮਸੀ ਸਾਰੇ ਯੰਗ ਹੈ, ਪਰ ਜਿਹੜੇ ਪ੍ਰਧਾਨ ਹੈ ਨਾ, ਉਹ ਥੋੜੇ ਜਿਹੇ ਯੰਗ ਹੈ, ਇਹਨਾਂ ਤੋਂ ਜ਼ਿਆਦਾ ਹੈ। ਕਿਉਂ ਹੌਸਲਾ ਹੈ ਇਹਨਾਂ 'ਚ। ਮੈਂ ਚਲੋ ਥੋੜੀ ਜਿਹੀ ਗੱਲ ਆਪਦੀ ਵੀ ਦੱਸ ਦਿੰਦਾ। ਮੇਰਾ ਸਾਰਾ ਹੀ ਪਰਿਵਾਰ ਘਰ ਬੈਠਾ ਹੈ, ਟਾਟਾ ਬਾਗਿਆ ਲੜਕਾ। ਮੈਂ ਕਿਹਾ, ਯਾਰ, ਇਲੈਕਸ਼ਨ ਮੈਂ ਲੜੂੰਗਾ। ਟਾਟਾ ਕਹਿੰਦਾ, ਪਾਪਾ, ਹੋ ਹੀ ਨਹੀਂ ਸਕਦਾ ਵੀ ਤੂੰ ਇਲੈਕਸ਼ਨ ਲੜੇ। ਭਾਈ ਘਰੇ ਇਕੱਠ ਹੋ ਗਿਆ, ਸਾਡੀ ਨੂੰਹ ਬੈਠੀ ਹੱਸੀ ਜਾਂਦੀ ਹੈ, ਕਹਿੰਦੀ, ਪਾਪਾ, ਇਲੈਕਸ਼ਨ ਨਹੀਂ ਲੜਨਾ। ਮੈਂ ਚੁੱਪ ਕਰਕੇ ਆਪਦੀ ਮੰਮੀ ਖੜੀ ਕਰਤੀ। ਸੋ ਜਿਹੜੀ ਲੇਡੀਜ਼ ਹੈ, ਚਲੋ ਫਸਟ ਹੈ, ਕੋਈ ਗੱਲ ਨਹੀਂ। ਬਾਕੀ ਆਪਾਂ ਸਕੂਲ ਤੇ ਆ ਜਾਈਏ, ਜਿਵੇਂ ਕਿ ਬੱਬਰ ਜੀਆਂ ਨੇ ਜਾਂ ਸਾਡੇ ਨਰਿੰਦਰ ਜੀਆਂ ਨੇ ਕਿਹਾ, ਮੈਂ ਪੜ੍ਹਿਆ, ਵੱਡੇ ਬ੍ਰਦਰ ਪੜ੍ਹੇ 1964 ਦੇ ਵਿੱਚ, 1972 ਦੇ ਵਿੱਚ ਮੈਂ ਵੀ 10ਵੀਂ ਇੱਥੋਂ ਹੀ ਕੀਤੀ ਸੀ। ਤੇ ਜਿਹੜੇ ਸਾਡੇ ਨਾਲ ਮੁੰਡੇ ਸੀ, ਉਹ ਵੀ ਬਹੁਤ ਵਧੀਆ ਸੈਨਿਕ ਸੀ। ਮੇਰਾ ਖਿਆਲ ਹੈ ਇਹ ਸਕੂਲ 1952 ਦੇ ਵਿੱਚ ਪਹਿਲੀ ਵਾਰੀ ਇਹ ਸਟਾਰਟ ਹੋਇਆ। ਅੱਜ ਲਗਭਗ ਇਹਨਾਂ ਨੂੰ 72 73 ਸਾਲ ਹੋ ਗਏ। ਮੈਂ ਪੀਟੀਏ ਦਾ ਪ੍ਰਧਾਨ ਵੀ ਤਕਰੀਬਨ 3-4 ਸਾਲ ਰਿਹਾ। ਉਦੋਂ ਸਾਨੂੰ ਗ੍ਰਾਂਟਾਂ ਆਈਆਂ, ਉਹ ਵੀ ਅਸੀਂ ਇੱਥੇ ਬੜੀ ਦਿਲ ਖੋਲ੍ਹ ਕੇ ਖਰਚ ਕੀਤਾ। ਜਿਵੇਂ ਕਿ ਮੈਡਮ ਨੇ ਕਿਹਾ ਵੀ
A very cheerful good afternoon to the Honorable Chief Guest, respected Principal Ma'am, respected teachers, and my valued parents. I am Romika and I have done my 12th standard from this superior school, School of Eminence. Well, why I have used the word superior? Because as like its name, it really proved to be an excellent and superior school for us, because it provides each and every facility to us and creates such a great environment for study as well as for games. A school is the bedrock of our education, providing us knowledge and skills necessary to navigate this world. It's a place where we enjoyed a lot, we learned a lot, and we gained a lot. When we take admission in a school for the first time, we cry a lot because we don't want to come to school, as we consider it like a jail where everyone forces us to just study, study and study. But when we spend almost 12 years of our life in such a place where the base of our life is formed and we get emotionally attached to the people, then it becomes really very difficult to separate and we still cry a lot. If I
रंगीन सपनों का आंगन है यह, जहां हर लम्हा चमकता रहा। मासूम हंसी, वो शरारत भरी बात, यादों के दामन में भर ली सौगात। स्कूल की गलियों में बसा हर एहसास, हंसी, सीख और सपनों की मिठास। जब इन दरवाजों से गुजरेंगे, यादों के मोती संग लेकर चलेंगे। प्रभजीत मैम आई जैसे उजली किरण, हर कोना हुआ रोशन, हर राह बनी सरल। सख्ती में ममता, अनुशासन में प्यार, उनके कदमों से बदला स्कूल का संसार। वो टीचर्स जो हमें सिखाने आए, हर विषय में ज्ञान की ज्योति जलाए। जगवीर सर ने बायोलॉजी सिखाई, हर सेल में लाइफ की नई परछाई। डीएनए, जीन्स और ह्यूमन सिस्टम, हर कॉन्सेप्ट में बसा एक विजडम। आरती मैम ने इंग्लिश सिखाई, हर वर्ड में छुपी नई गहराई। ग्रामर से लेकर पोइट्री तक हर लेसन में दिखी उनकी समझ। समीना मैम ने केमिस्ट्री पढ़ाई, रिएक्शंस की दुनिया समझाई। फॉर्मूलाज के खेल में जो हमें उलझाता, उनका समझाना सब सुलझाता। जसप्रीत मैम की मैथ्स थी खास, नंबर्स के साथ इक्वेशंस का एहसास। अलजेब्रा, ज्योमेट्री और कैलकुलेशंस, उनसे समझे ट्रिकी सिचुएशंस। हरप्रीत मैम ने कंप्यूटर सिखाया, कोडिंग और लॉजिक से परिचय करवाया। फिजिक्स में था जैसे अंधेरे का एहसास, फिर अमरिंदर सर आए हमारे साथ। न्यूटन के लॉज को रंगों में ढाला, ग्रेविटी की बातों को गीतों में पाला। फोर्स और मोशन के खेल सिखाए, हर कॉन्सेप्ट को दिल से समझाए। परमजीत मैम जब क्लास में आई, पंजाबी की मिठास हर लफ्ज में समाई। माँ बोली की महक से महकाया मन, हर अक्षर में दिखा एक अपनापन। आज जो विदा हो रहे, फिर याद आएंगी ये बातें, क्लासरूम की मस्ती, हंसी, वो प्यारी मुलाकातें। नई उड़ान, नई राहें, पर यादें रहेंगी संग। सक्सेस की मंजिल पर चमकेंगे बनकर नई तरंग। शिक्षकों का साया रहेगा संग हमारे, हर मुश्किल में देंगे ये हौसले प्यारे। जो सीखा यहाँ वो कभी ना भूलेंगे, उनकी सीख से रोशन राहें चुनेंगे। मैं कनन शिक्षकों के सिखाए रास्ते चलूंगी, हर सीख को दिल से सहेजूंगी, ना भूलूंगी। ये स्कूल के दिन, ये यादों की सौगात हमेशा रहेगी मेरे साथ हर बात। Thank you.